ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਕਰੈ ਦੁਹਕਰਮ ਦਿਖਾਵੈ ਹੋਰੁ, ਰਾਮ ਕੀ ਦਰਗਾਹ ਬਾਂਧਾ ਚੋਰ। ਰਾਮ ਰਮੈ ਸੋਈ ਰਾਮਾਨਾ, ਜਲ ਥਲ ਮਹੀਅਲ ਏਕ ਸਮਾਨਾ। ਰਹਾਉ। ਅੰਤਰ ਬਿਖ ਮੁਖ ਅੰਮ੍ਰਿਤ ਸੁਣਾਵੈ, ਜਮਪੁਰ ਬਾਧਾ ਚੋਟਾਂ ਖਾਵੈ। ਅਨਕ ਪੜਦੇ ਮੈਂ ਕਮਾਵੈ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਅੰਤਰ ਸਾਚ ਨਾਮ ਰਸ ਰਾਤਾ, ਨਾਨਕ ਤਿਸ ਕਿਰਪਾਲ ਵਿਧਾਤਾ। ਅੰਤਰ ਸਾਚ ਨਾਮ ਰਸ ਰਾਤਾ, ਨਾਨਕ ਤਿਸ ਕਿਰਪਾਲ ਵਿਧਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਨਾਲ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। Guru Granth Sahib Ji ਦੇ ਅੰਕ ਇੱਕ ਸੌ ਚੁਰਾਨਵੇਂ ਦੇ ਉੱਪਰ ਅੰਕਿਤ ਹੈ। ਸ਼ਬਦ ਵਿਚਾਰ ਤੋਂ ਪਹਿਲਾਂ ਇੱਕ ਵਿਚਾਰ ਸਤਿਗੁਰੂ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਸਾਧ ਸੰਗਤ ਜੀ, ਸ਼ੀਸ਼ਾ ਅਤੇ ਗੁਰੂ ਦੋਨੇ ਹੀ ਇੱਕ ਸਮਾਂ ਇੱਕੋ ਜਿਹਾ ਸਾਨੂੰ ਦਰਸਾਉਂਦੇ ਆ। ਹੁਣ ਜਿਹੜਾ ਸ਼ੀਸ਼ਾ ਹੁੰਦਾ ਨਾ, ਜਿੱਦਾਂ ਦੇ ਅਸੀਂ ਹਾਂ ਉਹ ਸ਼ੀਸ਼ਾ ਉੱਦਾਂ ਦਾ ਦੱਸਦਾ।
ਇਹ ਨਹੀਂ ਕਿ ਮੈਂ ਘਰ ਆਪਣੇ ਸ਼ੀਸ਼ਾ ਲਾਇਆ, ਮੈਂ ਖਰੀਦ ਕੇ ਲਿਆਇਆ ਤੇ ਮੈਨੂੰ ਸੋਹਣਾ ਕਰਕੇ ਦਿਖਾਏ। ਜੋ ਮੇਰੀ ਸ਼ਕਲ ਹੈ, ਜੇ ਮੈਂ ਰੱਬ ਦੀ ਕਿਰਪਾ ਨਾਲ ਸੋਹਣਾ ਤੇ ਮੈਨੂੰ ਰੱਬ ਸੋਹਣਾ ਦਿਖਾਏਗਾ, ਜੇ ਮੇਰੇ ਚਿਹਰੇ ਤੇ ਦਾਗ ਹਨ ਤੇ ਉਹ ਦਾਗ ਦਿਖਾਏ। ਨਾ ਕਿਸੇ ਨੂੰ ਘੱਟ ਕਰਕੇ ਦਿਖਾਏਗਾ ਤੇ ਨਾ ਕਿਸੇ ਨੂੰ ਵੱਧ ਕਰਕੇ ਦਿਖਾਏਗਾ। ਤੇ ਭਾਵੇਂ ਸ਼ੀਸ਼ੇ ਨੂੰ ਭਾਵੇਂ ਤੁਸੀਂ ਡਰਾਈ ਜਾਓ ਵੀ ਤੈਨੂੰ ਤੋੜ ਦਿਆਂਗਾ, ਉਹਨੂੰ ਕੋਈ ਪਰਵਾਹ ਹੀ ਕੋਈ ਨਹੀਂ। ਸ਼ੀਸ਼ਾ ਜਿਹੜਾ ਹੈ ਨਾ, ਜਿੱਦਾਂ ਦਾ ਉਹਨੂੰ ਦੇਖਾਂਗੇ ਉੱਦਾਂ ਦਾ ਉਹ ਦੇਖੇ। ਇਸੇ ਤਰ੍ਹਾਂ ਗੁਰੂ ਹੈ। ਜਿੱਦਣ ਅਸੀਂ ਅੰਦਰ ਨੂੰ ਦੇਖਣਾ, ਜੇ ਆਪਾਂ ਸਮਝੀਏ ਸਵੇ ਪੜਚੌਲ ਕਰਨੀ ਹੈ, Guru Granth Sahib Ji ਮਹਾਰਾਜ ਜੋ ਅਸੀਂ ਹਾਂ ਉਹ ਸਾਨੂੰ ਦਿਖਾ ਦੇਣ, ਨਾ ਘੱਟ ਕਹਿਣਗੇ ਨਾ ਵੱਧ ਕਹਿਣਗੇ। ਬਾਣੀ ਪੜ੍ਹਨੀ ਇਮਾਨਦਾਰੀ ਨਾਲ ਸ਼ੁਰੂ ਕਰ ਲਈਏ, Sehaj Paath ਕਰ ਲਈਏ, ਇੱਕ ਇੱਕ ਅੰਕ ਪੜ੍ਹੀਏ, ਇੱਕ ਇੱਕ ਸ਼ਬਦ ਪੜ੍ਹ ਲਈਏ, ਤੇ ਸਾਨੂੰ ਸ਼ੀਸ਼ੇ ਮੰਗਰ ਗੁਰੂ ਦੱਸ ਦੇਗਾ। ਉਹਨੂੰ ਦਰਪਣ ਕਿਹਾ ਜਾਂਦਾ, ਦਰਪਣ ਕਹਿੰਦੇ ਸ਼ੀਸ਼ੇ ਨੂੰ। ਸਿੱਖ ਕੌਮ ਦੀ ਮਹਾਨ ਹਸਤੀ ਹੈ ਪ੍ਰੋਫੈਸਰ ਸਾਹਿਬ ਸਿੰਘ ਜੀ। ਸਾਲਾਂ ਬੱਧੀ ਉਹਨਾਂ ਨੇ ਮਿਹਨਤ ਕੀਤੀ, ਗੁਰਬਾਣੀ ਵਿਆਕਰਨ ਦੇ ਹਿਸਾਬ ਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਕੀਤਾ। ਅਲੱਗ-ਅਲੱਗ ਜਿਹੜੇ ਛਾਪਣ ਵਾਲੇ ਸਨ ਉਹਨਾਂ ਕੋਲ ਗਏ, ਕਈਆਂ ਦੇ ਕੋਲ ਨਾ ਹੋ ਗਈ, ਇੱਕ ਨੇ ਹਾਂ ਕੀਤੀ ਜੋ ਅੱਜ ਵੀ ਛਾਪ ਰਿਹਾ, ਜਲੰਧਰ ਦੇ ਵਿੱਚ ਛਪਦੀ ਹੈ, ਰਾਜ ਕਰਕੇ ਉਹਦਾ ਨਾਮ ਹੈ ਪ੍ਰਿੰਟਿੰਗ ਵਾਲੇ ਦਾ। ਉਸ ਸਮੇਂ ਮਿਹਨਤ ਬੜੀ ਹੁੰਦੀ ਸੀ, ਇੰਨਾ ਖਜ਼ਾਨਾ ਲਿਖਣਾ, ਦਸ ਭਾਗਾਂ ਦੇ ਵਿੱਚ ਉਸ ਵੇਲੇ ਸ ਪ੍ਰੋਫੈਸਰ ਸਾਹਿਬਜੀਤ ਸਿੰਘ ਜੀ ਨੇ ਉਹਦਾ ਟੀਕਾ ਕੀਤਾ। ਤੇ ਉਹਨਾਂ ਨੇ ਫਿਰ ਪੁੱਛਿਆ ਵੀ ਇਹਦਾ ਨਾਮ ਕੀ ਰੱਖਣਾ। ਕੋਈ ਵੀ ਆਪਾਂ ਛੋਟਾ ਜਿਹਾ ਕਿਤਾਬ ਜਿਹਾ ਵੀ ਹੋਵੇ ਨਾ, ਤਿੰਨ ਚਾਰ ਪੇਜ ਦਾ ਜਾਂ ਕਿਤਾਬ ਹੋਵੇ, ਉਹਦਾ ਨਾਮ ਤਾਂ ਰੱਖਣਾ ਪੈਂਦਾ, ਟਾਈਟਲ ਤਾਂ ਕੋਈ ਚਾਹੀਦਾ। ਉਹ ਕਹਿੰਦੇ ਮੈਂ ਸੋਚਿਆ ਨਹੀਂ। ਚਲੋ ਕੋਈ ਨਹੀਂ, ਕਹਿੰਦੇ ਅਸੀਂ ਤਿਆਰੀ ਕਰਦੇ ਹਾਂ, ਤੁਸੀਂ ਨਾਮ ਸੋਚ ਲਓ, ਨਾਮ ਕੀ ਰੱਖਣਾ। ਦੋ ਚਾਰ ਦਿਨਾਂ ਬਾਅਦ ਆ ਕੇ ਕਹਿੰਦੇ ਮੈਂ ਸੋਚ ਲਿਆ ਇਹਦਾ ਨਾਮ ਕੀ ਰੱਖਣਾ, ਕੀ ਨਾਮ ਰੱਖਣਾ। ਕਹਿੰਦੇ ਇਹਦਾ ਨਾਮ ਰੱਖਣਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਰਪਣ। ਇਹ ਸ਼ੀਸ਼ਾ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਮੈਂ ਕੀ ਹਾਂ, ਤੇ ਇਹ ਸਾਰਾ ਕੁਝ Guru Granth Sahib Ji ਦੱਸ ਦੇਣ, ਕਿਸੇ ਨੂੰ ਪੁੱਛਣ ਦੀ ਲੋੜ। ਔਰ ਚੰਗੀ ਤਰ੍ਹਾਂ ਸਾਡਾ ਜੀਵਨ ਜਿਹੜਾ ਹੈ ਉਹਨੂੰ ਸੁਚੱਜਾ ਬਣਾਉਣਾ।
ਮਹਾਰਾਜ ਜੀ ਅੱਜ ਦੇ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਆ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ, ਆਓ ਮੈਂ ਤੁਹਾਨੂੰ ਦੱਸਦਾ, ਜਿਹੜੇ ਰਾਮ ਦੇ ਰੰਗ ਦੇ ਵਿੱਚ ਰਮੇ ਹੋਏ ਹਨ ਉਹਨਾਂ ਦੀ ਗੱਲ ਆਰੰਭ ਕੀਤੀ ਹੈ ਰਹਾਉ ਦੀ ਪੰਕਤੀ ਵਿੱਚੋਂ। ਰਾਮ ਰਮੇ ਸੋਈ ਰਾਮਾਨਾ। ਰਾਮਾਨਾ ਕਹਿੰਦੇ ਆ ਸੇਵਕ, ਰਾਮ ਦਾ ਸੇਵਕ ਉਹੀ ਹੈ ਜਿਹੜਾ ਰਾਮ ਦੇ ਵਿੱਚ ਰਮਿਆ ਹੋਇਆ, ਉਹਦੀ ਭਗਤੀ ਕਰਦਾ। ਰਾਮ ਰਮੈ ਸੋਈ ਰਾਮਾਨਾ। ਹੁਣ ਰਾਮ ਦੀ ਗੱਲ ਵੀ ਕੀਤੀ ਤੇ ਰਾਮ ਦੀ ਗੱਲ ਸਪਸ਼ਟ ਵੀ ਕਰ ਦਿੱਤੀ ਵੀ ਰਾਮ ਕਿਹੜਾ ਹੈ। ਬੜੇ ਭੁਲੇਖੇ ਪਾਏ ਗਏ। ਠੀਕ ਹੈ, ਦੁਨੀਆ ਬਹੁਤ ਗਿਣਤੀ ਸਾਡਾ ਦੇਸ਼ ਜਿਹੜਾ ਹੈ ਸ਼੍ਰੀ ਰਾਮਚੰਦਰ ਜੀ ਨੂੰ ਮੰਨਦਾ ਹੈ, ਚੰਗੀ ਗੱਲ ਹੈ। ਪਰ ਇਹ ਕਹਿ ਦੇਣਾ ਕਿ ਰਾਮਚੰਦਰ ਜੀ ਵਾਸਤੇ ਰਾਮ ਰਾਮ ਸ਼ਬਦ ਆਇਆ ਗੁਰਬਾਣੀ ਵਿੱਚ, ਇਹ ਕੋਈ ਇਨਸਾਫ ਦੀ ਗੱਲ ਨਹੀਂ ਹੈ। ਹਜ਼ਾਰਾਂ ਵਾਰੀ ਰਾਮ ਸ਼ਬਦ ਆਇਆ, ਸਿਰਫ ਅੱਠ ਵਾਰੀ ਰਾਮਚੰਦਰ ਜੀ ਵਾਸਤੇ ਆਇਆ। ਕਿਹੜੇ ਰਾਮ ਦੀ ਗੱਲ ਕਰ ਰਹੇ ਆ ਗੁਰੂ ਅਰਜਨ ਸਾਹਿਬ ਜੀ? ਕਹਿੰਦੇ ਜਲ ਥਲ ਮਹੀਅਲ ਏਕ ਸਮਾਨਾ, ਜਿਹੜਾ ਹਰੇਕ ਜਗ੍ਹਾ ਇੱਕੋ ਜਿਹਾ ਹੈ, ਜੁਗ ਜੁਗ ਏਕੋ ਬੇਸ। ਜਲ ਥਲ ਮਹੀਅਲ ਏਕ ਸਮਾਨਾ, ਰਾਮ ਰਮੇ ਸੋਈ ਰਾਮਾਨਾ। ਫਿਰ ਰਾਮ ਦੀ ਗੱਲ ਕਰ ਦਿੱਤੀ ਵੀ ਜਲ ਰਾਮ ਕਿਹੜਾ? ਜਲ ਥਲ ਮਹੀਅਲ ਏਕ ਸਮਾਨਾ ਰਹਾਉ, ਕਰੈ ਦੁਹਕਰਮ ਦਿਖਾਵੈ ਹੋਰੁ, ਰਾਮ ਕੀ ਦਰਗਾਹ ਬਾਂਧਾ ਚੋਰ। ਕਹਿੰਦੇ ਦੁਕਰਮ ਹੋਰ ਕਰਦਾ, ਦਿਖਾਉਂਦਾ ਕੁਛ ਹੋਰ। ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਕਿਹਾ ਕਰਦੇ ਸਨ ਵੀ ਜੋ ਅਸੀਂ ਹਾਂ ਉਹ ਅਸੀਂ ਦਿਖਾਉਣਾ ਨਹੀਂ ਚਾਹੁੰਦੇ, ਜੋ ਅਸੀਂ ਨਹੀਂ ਹਾਂ ਉਹ ਅਸੀਂ ਦਿਖਾ ਰਹੇ। ਬਾਹਰੀ ਤੌਰ ਤੇ ਧਾਰਮਿਕ ਲੱਗ ਰਹੇ ਹਾਂ, ਤੇ ਉਹ ਅੰਦਰ ਦੀ ਗੱਲ ਤਾਂ ਪਰਮੇਸ਼ਰ ਵਾਹਿਗੁਰੂ ਜਾਣਦਾ ਔਰ ਆਪਣੇ ਆਪ ਨੂੰ ਅਸੀਂ ਜਾਣਦੇ। ਔਰ ਕਰਮ ਕਾਂਡਾਂ ਦੇ ਨਾਲ ਆਤਮਿਕ ਅਵਸਥਾ ਨਹੀਂ ਮਿਲਦੀ। ਗੁਰੂ ਅਮਰਦਾਸ ਜੀ ਦੇ ਬਚਨ ਰੋਜ਼ਾਨਾ ਹੀ ਨਿਤਨੇਮ ਦੇ ਵਿੱਚ ਨਿਤਨੇਮੀ ਪੜ੍ਹਦੇ ਆ। ਕਰਮੀ ਸਹਿਜ ਨਾ ਉਪਜੇ, ਬਿਨ ਸਹਿਜੇ ਸਹਿਸਾ ਨਾ ਜਾਏ, ਨਾ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ।
ਸਹਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਕਰੇ ਦੁਕਰਮ ਦਿਖਾਵੈ ਹੋਰ। ਮਹਾਰਾਜ ਕਹਿੰਦੇ ਭਾਈ ਕਰਦਾ ਕੁਛ ਹੋਰ ਹੈ, ਦਿਖਾਉਂਦਾ ਕੁਛ ਹੋਰ ਹੈ। ਸਾਡੇ ਸਾਰਿਆਂ ਵਾਸਤੇ ਉਪਦੇਸ਼ ਹੈ ਗੁਰੂ ਸਾਹਿਬ। ਇਹ ਨਹੀਂ ਕਿ ਜੋ ਬੋਲ ਰਿਹਾ ਉਹਦੇ ਵਾਸਤੇ ਨਹੀਂ ਹੁੰਦਾ, ਉਹਦੇ ਵਾਸਤੇ ਪਹਿਲਾਂ ਮਹਾਰਾਜ ਕਹਿੰਦੇ ਪਹਿਲਾਂ ਕਮਾਓ। ਅਵਰ ਉਪਦੇਸੇ ਆਪ ਨਾ ਕਰੇ ਆਵਤ ਜਾਵਤ ਜਨਮ। ਮੈਂ ਹੁਣ ਸ਼ਰਾਬ ਪੀ ਜਾਵਾਂ, ਤੁਹਾਨੂੰ ਕਹਾਂ ਸ਼ਰਾਬ ਨਾ ਪੀਆ ਕਰੋ, ਬੜੀ ਮਾੜੀ ਹੁੰਦੀ। ਨਸ਼ੇ ਕਰਾਂਗੇ ਪੈਂਦਾ ਨਸ਼ੇ ਨਹੀਂ, ਚੋਰੀ ਕਰਾਂਗੇ ਵੀ ਚੋਰੀ ਨਾ ਕਰਿਆ ਕਰੋ। ਕਰੇ ਦੁਕਰਮ ਦਿਖਾਵੇ ਹੋਰ। ਰਾਵਣ ਸੀ ਨਾ, ਰਾਵਣ ਉਹ ਭੇਸ ਕਿਹੜਾ ਧਾਰਨ ਕੀਤਾ ਸੀ ਸਾਧੂਆਂ ਵਾਲਾ। ਕਰੈ ਦੁਕਰਮ ਦਿਖਾਵੇ ਹੋਰ। ਮਹਾਰਾਜ ਜੀ ਚਪੇੜਾਂ ਮਾਰਦੇ ਸਾਨੂੰ, ਕਹਿੰਦੇ ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਰ ਭੇਖ ਨਾ ਕਾਹੂ ਭੀ। ਕਰੇ ਦੁਕਰਮ ਦਿਖਾਵੈ ਹੋਰ। ਕਿਸੇ ਵੀ ਖੇਤਰ ਦੇ ਵਿੱਚ ਆਪਾਂ ਹਾਂ, ਕੋਈ ਵੀ ਖੇਤਰ ਵਿੱਚ, ਇਹ ਨਹੀਂ ਕਿ ਇੱਥੇ ਧਾਰਮਿਕ ਬੰਦਿਆਂ ਦੀ ਗੱਲ ਕੀਤੀ, ਇੱਥੇ ਸਾਰਿਆਂ ਦੀ ਗੱਲ ਹੈ। ਭਾਈ ਜੋ ਅਸੀਂ ਹਾਂ ਉਹ ਹੋ ਜਾਈਏ। ਹੁਣ ਜੇ ਲਿਖਿਆ ਹੋਵੇ ਨਾ ਕਲਾਥ ਹਾਊਸ, ਅੰਦਰ ਕੱਪੜਾ ਹੀ ਨਾ ਹੋਵੇ, ਤੇ ਜਿਹੜਾ ਬੰਦਾ ਜਾਂਦਾ ਚਾਰ ਕਦਮ ਜਾਂਦਾ, ਤੇ ਉਹਦੇ ਵਾਸਤੇ ਤਾਂ ਫਿਰ ਬੇਚੈਨੀ ਹੋਏਗੀ ਨਾ, ਉਹਦੇ ਵਾਸਤੇ ਤਾਂ ਨਿਰਾਸ਼ਤਾ ਹੋਏਗੀ। ਲਿਖਿਆ ਹੋਵੇ ਕਰਿਆਨਾ ਸਟੋਰ, ਅੰਦਰ ਰਾਸ਼ਨ ਹੀ ਨਾ ਹੋਵੇ। ਕਰੇ ਦੁਕਰਮ ਦਿਖਾਵੈ ਹੋਰ। ਕਹਿੰਦੇ ਕਰਮ ਹੋਰ ਕਰਦਾ, ਦਿਖਾਉਂਦਾ ਹੋਰ। ਤੇ ਉਹ ਕੀ ਹੈ? ਰਾਮ ਕੀ ਦਰਗਾਹ ਬਾਂਧਾ ਚੋਰ। ਜਿੱਦਾਂ ਕੋਈ ਚੋਰ ਸੰਨ ਲਾ ਲੈਂਦਾ ਨਾ, ਉਹਨੂੰ ਬੰਨਿਆ ਜਾਂਦਾ ਹੈ। ਇਹਦੇ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਉਹਨੂੰ ਬੰਨਿਆ ਜਾਂਦਾ, ਚੋਰ ਉਹਨੂੰ ਮੰਨਿਆ ਜਾਂਦਾ। ਕਰੇ ਦੁਕਰਮ ਦਿਖਾਵੇ ਹੋਰ। ਕਲਗੀਧਰ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ, ਜਿੱਥੇ ਆਪ ਜੀਆਂ ਨੇ ਦਰਸ਼ਨ ਕੀਤੇ ਹੋਣਗੇ, ਤਖਤ ਸਾਹਿਬ ਦੇ ਨਾਲ ਹੀ ਬਾਬਾ ਦੀਪ ਸਿੰਘ ਦਾ ਬੁਰਜ ਹੈ। ਉੱਥੇ ਬੈਠ ਕੇ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਭਾਈ ਡੱਲ ਸਿੰਘ ਜਿਹੜਾ ਸੀ ਨਾ, ਵਿਚਾਰ ਕਰ ਰਿਹਾ ਤੇ ਕਹਿਣ ਲੱਗ ਗਿਆ, ਕਹਿਣ ਲੱਗਾ ਪਾਤਸ਼ਾਹ ਜੇ ਮੇਰੇ ਸਿਪਾਹੀ ਹੁੰਦੇ ਨਾ, ਜੇ ਤੁਸੀਂ ਮੈਨੂੰ ਯਾਦ ਕੀਤਾ ਹੁੰਦਾ ਤੇ ਨਾ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਣੀ ਸੀ ਤੇ ਨਾ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ। ਉਹ ਕਹਿੰਦਾ ਰਿਹਾ, ਮਹਾਰਾਜ ਸੁਣਦੇ ਰਹੇ। ਤੇ ਗੁਰੂ ਨੂੰ ਸਭ ਕੁਝ ਚੰਗਾ ਲੱਗਦਾ, ਪਰ ਹਰ ਜੀਉ ਹੰਕਾਰ ਨਾ ਭਾਵੇ।
ਕਹਿੰਦੇ ਭਾਈ ਗੱਲ ਖਤਮ ਹੋ ਗਈ, ਡੱਲਿਆ ਤੇਰੀ? ਕਹਿਣ ਲੱਗਾ ਜੀ ਹਾਂ। ਗੱਲ ਖਤਮ ਹੋ ਗਈ? ਕਹਿਣ ਲੱਗਾ ਹਾਂ। ਕਹਿਣ ਲੱਗੇ ਠੀਕ ਆ ਭਾਈ, ਇੱਦਾਂ ਕਰ, ਆਹ ਸਿੰਘ ਨੇ ਲਿਆ ਕੇ ਨਾ ਸਾਨੂੰ ਬੰਦੂਕ ਭੇਟਾ ਕੀਤੀ, ਆਪਾਂ ਇਹਨੂੰ ਚਲਾਉਣ ਤੋਂ ਪਹਿਲਾਂ ਇਹਨੂੰ ਪਰਖ ਲਈਏ। ਹਥਿਆਰ ਪਰਖਣਾ ਬਹੁਤ ਜ਼ਰੂਰੀ ਹੁੰਦਾ। ਜਾ ਆਪਣੇ ਜਿਹੜੇ ਤੇਰੇ ਸਿਪਾਹੀ ਆ ਨਾ, ਤੇਰੇ ਜਰਨੈਲ ਆ, ਜਿਹੜੇ ਤਾਕਤਵਰ ਆ, ਜਿਨ੍ਹਾਂ ਦੀ ਤਾਕਤ ਤੇ ਤੂੰ ਮਾਣ ਕਰਦਾ, ਜਾ ਬੁਲਾ ਕੇ ਲਿਆ। ਚਲਾ ਤਾਂ ਗਿਆ। ਉਹ ਕਹਿੰਦਾ ਵੀ ਗੁਰੂ ਸਾਹਿਬ ਨੇ ਨਿਸ਼ਾਨਾ ਬਣਾਉਣਾ ਤੇ ਨਿਸ਼ਾਨਾ ਪਰਖਣਾ ਤੇ ਕੋਈ ਚਲੋ। ਉਹਨਾਂ ਨੇ ਜਵਾਬ ਦਿੱਤਾ ਵੀ ਸਰਦਾਰ ਜੀ ਇੱਦਾਂ ਕੰਮ ਨਹੀਂ ਹੋ ਸਕਦਾ, ਵੀ ਇਹ ਅਸੀਂ ਭਰਤੀ ਹੋਏ ਹਾਂ, ਅਸੀਂ ਤਨਖਾਹ ਲੈਂਦੇ ਹਾਂ ਜੰਗ ਦੇ ਮੈਦਾਨ ਵਿੱਚ ਖੜ੍ਹੇ ਹੋ ਕੇ ਮਰਨ ਦੀ, ਉੱਥੇ ਤਾਂ ਮਰ ਜਾਵਾਂਗੇ, ਪਰ ਇੰਨੀ ਬਿਨਾਂ ਮਤਲਬ ਤੋਂ ਕਾਹਤੇ ਮਰਨਾ, ਵੀ ਗੋਲੀਆਂ ਪਰਖਣ ਵਾਸਤੇ ਥੋੜ੍ਹੇ ਅਸੀਂ ਭਰਤੀ ਹੋਏ ਹਾਂ। ਜਵਾਬ ਦੇ ਦਿੱਤਾ ਤੇ ਸਿਰ ਸਿੱਟ ਕੇ ਨਾ ਆ ਗਿਆ ਥੱਲੇ। ਡਰ ਤਾਂ ਸੀਗਾ ਅੰਦਰ ਵੀ ਇਹ ਹੋ ਕੀ ਗਿਆ, ਵੀ ਕਿੰਨੀਆਂ ਗੱਲਾਂ ਮਾਰਦਾ ਸੀ। ਤੇ ਸਤਿਗੁਰੂ ਕਹਿਣ ਲੱਗੇ ਫਿਰ ਇੱਦਾਂ ਕਰ ਭਾਈ, ਮਨਾ ਕਰਤਾ? ਕਹਿਣ ਲੱਗੇ ਹਾਂ। ਕਹਿਣ ਲੱਗੇ ਫਿਰ ਉਹ ਮੇਰੇ ਦੋ ਸਿੰਘ ਆ, ਉਹਨਾਂ ਨੂੰ ਆਵਾਜ਼ ਮਾਰ। ਆਵਾਜ਼ ਦਿੱਤੀ ਤੇ ਦੋ ਸਨ ਸਿੰਘ ਸਨ, ਤੇ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਗੁਰਦੁਆਰਾ ਸਾਹਿਬ ਵੀ ਬਣਿਆ ਉੱਥੇ। ਦੋਨੇ ਪਿਓ ਪੁੱਤਰ ਸਨ। ਕੋਈ ਲਿਖਦਾ ਇਤਿਹਾਸ ਅਲੱਗ-ਅਲੱਗ ਲਿਖਿਆ ਗਿਆ ਵੀ ਲੰਗਰ ਸੇਵਾ ਕਰਦੇ ਸੀ, ਕੋਈ ਕਹਿੰਦੇ ਦਸਤਾਰਾਂ ਬੰਨ੍ਹ ਰਹੇ ਸੀ, ਪਰ ਗੱਲ ਗੁਰੂ ਦੇ ਹੁਕਮ ਦੀ ਸੀ। ਭੱਜ ਕੇ ਦੋਨੇ ਆਏ ਔਰ ਦੋਨੇ ਆਪਸ ਵਿੱਚ ਲੜ ਰਹੇ ਸੀ ਵੀ ਮੈਂ ਪਹਿਲਾਂ ਹੁਕਮ ਸੁਣਿਆ, ਮੈਂ ਪਹਿਲਾਂ ਹੁਕਮ ਸੁਣਿਆ। ਤੇ ਸਤਿਗੁਰੂ ਕਹਿੰਦੇ ਦੋਨੇ ਖੜੇ ਹੋ ਜਾਓ। ਮਹਾਰਾਜ ਨੇ ਕਿੰਨਾ ਟਾਈਮ ਨਿਸ਼ਾਨਾ ਬਣਾਈ ਰੱਖਿਆ ਤੇ ਬਾਅਦ ਵਿੱਚ ਫਾਇਰ ਉੱਪਰ ਕਰ ਦਿੱਤਾ। ਕਹਿਣ ਲੱਗੇ ਵੀ ਭਾਈ ਡੱਲਿਆ, ਤੇਰੇ ਸਿਪਾਹੀਆਂ ਦੇ ਵਿੱਚ, ਤੇਰੇ ਵੱਡੇ ਵੱਡੇ ਤਾਕਤਵਰ ਜਰਨੈਲਾਂ ਦੇ ਵਿੱਚ ਤੇ ਮੇਰੇ ਇਹਨਾਂ ਭੁੱਖੇ ਭਾਣੇ ਸਿੰਘਾਂ ਦੇ ਵਿੱਚ ਫਰਕ ਇਹੀ ਹੈ। ਕਿੰਨਾ ਸਮਾਂ ਸੀ ਜੰਗਾਂ ਦਾ। ਸਾਧ ਸੰਗਤ ਜੀ, ਗੁਰੂ ਦਾ ਸਾਥ ਨਹੀਂ ਛੱਡਿਆ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਗੁਰੂ ਤੋਂ ਆਪਣਾ ਆਪ ਨਿਸ਼ਾਵਰ ਕਰ ਦਿੱਤਾ ਤੇ ਗੁਰੂ ਦੇ ਬਣ ਗਏ ਸੀ ਤੇ ਗੁਰੂ ਦੇ ਬਣ ਕੇ ਮਰੇ। ਗੁਰੂ ਨੇ ਜੀਵਨ ਦਿੱਤਾ ਸੀ, ਹੋਰ ਪਾਸੇ ਭਟਕੇ ਨਹੀਂ, ਪ੍ਰਵਾਨ ਹੋ ਗਏ ਨਾ। ਅੱਜ ਇਤਿਹਾਸ ਉਹਨਾਂ ਨੂੰ ਯਾਦ ਕਰਦਾ ਹੈ, ਭਾਈ ਵੀਰ ਸਿੰਘ, ਭਾਈ ਧੀਰ ਸਿੰਘ। ਕਹਿਣ ਲੱਗੇ ਤੂੰ ਕਹਿੰਦਾ ਕੁਛ ਹੋਰ ਹੈ ਤੇ ਪਰ ਤੇਰੇ ਬੰਦਿਆਂ ਤੇ ਤੈਨੂੰ ਮਾਣ ਕੋਈ ਨਹੀਂ ਹੈ। ਮਹਾਰਾਜ ਕਹਿੰਦੇ ਕਰਹਿ ਦੁਕਰਮ ਦਿਖਾਵੈ ਹੋਰੁ, ਰਾਮ ਕੀ ਦਰਗਾਹ ਬਾਂਧਾ ਚੋਰ। ਰਾਮ ਰਮੇ ਸੋਈ ਰਾਮਾਨਾ, ਉਹੀ ਰਾਮ ਦਾ ਸੇਵਕ ਹੈ ਜਿਹੜਾ ਰਾਮ ਦੇ ਨਾਮ ਦੇ ਵਿੱਚ ਰੰਗਿਆ ਜਾਂਦਾ ਹੈ। ਰਾਮ ਕੌਣ ਹੈ? ਜਲ ਥਲ ਮਹੀਅਲ ਏਕ ਸਮਾਨਾ, ਜਿਹੜਾ ਸਭ ਜਗ੍ਹਾ ਸਮਾਇਆ ਹੋਇਆ ਤੇ ਹਰੇਕ ਜਗ੍ਹਾ ਵਿਆਪਕ ਹੈ। ਰਹਾਉ। ਅੰਤਰ ਬਿਖ ਮੁਖ ਅੰਮ੍ਰਿਤ ਸੁਣਾਵੈ। ਹੁਣ ਤੁਹਾਨੂੰ ਕਈ ਮਿਲ ਜਾਂਦੇ ਆ, ਕਈ ਬੰਦੇ ਨਾ ਸ਼ਰਾਬ ਪੀ ਕੇ ਬੜੀਆਂ ਗਿਆਨ ਦੀਆਂ ਗੱਲਾਂ ਕਰਦੇ, ਭਾਈ ਇੱਦਾਂ ਨਹੀਂ ਕਰਨਾ ਚਾਹੀਦਾ, ਇੱਦਾਂ ਕਰਨਾ ਚਾਹੀਦਾ। ਉਹ ਅੰਦਰ ਤਾਂ ਜ਼ਹਿਰ ਪਾਈ ਹੋਈ ਹੈ, ਅੰਦਰ ਜ਼ਹਿਰ ਪਾਈ ਹੈ, ਅੰਦਰ ਤਾਂ ਸ਼ਰਾਬ ਪੀਤੀ ਹੋਈ ਹੈ, ਨਸ਼ਾ ਕੀਤਾ ਹੈ, ਤੇ ਬਾਹਰੋਂ ਫਿਰ ਲੋਕਾਂ ਨੂੰ ਅੰਗਰੇਜ਼ੀ ਵੀ ਬੋਲੂਗਾ ਤੇ ਉਹਨੂੰ ਇਤਿਹਾਸ ਵੀ ਸੁਣਾਉਣ ਲੱਗ ਜਾਂਦੇ। ਕਹਿੰਦੇ ਅੰਤਰ ਬਿਖ ਮੁਖ ਅੰਮ੍ਰਿਤ ਸੁਣਾਵੈ। ਹੁਣ ਕਰਦਾ ਕੀ ਹੈ ਮਹਾਰਾਜ? ਮਹਾਰਾਜ ਕਹਿੰਦੇ ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਂ। ਪਰ ਇਹ ਨਹੀਂ ਕਿ ਕਿਸੇ ਨੂੰ ਪਤਾ ਨਹੀਂ ਲੱਗਦਾ ਤੇ ਅਸੀਂ ਲੋਕਾਂ ਤੋਂ ਛੁਪਾ ਸਕਦੇ ਹਾਂ, ਪਰ ਇਹਦੇ ਕੋਲ ਤਾਂ ਨਹੀਂ ਛੁਪਾ ਸਕਦੇ। ਕੋਈ ਵੀ ਬੰਦਾ ਸੰਸਾਰ ਦੇ ਵਿੱਚ ਗਲਤੀਆਂ ਹੁੰਦੀਆਂ, ਔਗਣ ਹੁੰਦੇ ਆ, ਤੇ ਜਿਹੜਾ ਮੰਨ ਜਾਂਦਾ ਉਹਨੂੰ ਗੁਰੂ ਬਖਸ਼ ਦਿੰਦਾ। ਜਿਹੜਾ ਮਾਫੀ ਮੰਗ ਲੈਂਦਾ ਫੇਰ ਕਰਦਾ ਰਹਿੰਦਾ, ਉਹ ਕਿੱਥੇ ਬਖਸ਼ਿਆ ਜਾਂਦਾ? ਮਹਾਰਾਜ ਕਹਿੰਦੇ ਅੰਤਰ ਬਿਖ ਮੁਖ ਅੰਮ੍ਰਿਤ ਸੁਣਾਵੈ, ਜਮਪੁਰ ਬਾਂਧਾ ਚੋਟਾਂ ਖਾਵੇ। ਉਹ ਜਮਾਂ ਦੀ ਮਾਰ, ਜਮਾਂ ਦੀ ਚੋਟਾਂ ਉਹਨੂੰ ਸਹਿਣੀਆਂ ਪੈਂਦੀਆਂ। ਅੰਤਰ ਬਿਖ ਮੁਖ ਅੰਮ੍ਰਿਤ ਸੁਣਾਵੈ, ਜਮਪੁਰ ਬਾਧਾ ਚੋਟਾਂ ਖਾਵੇ। ਅਨਕ ਪੜਦੇ ਮੈਂ ਕਮਾਵੇਂ ਵਿਕਾਰ। ਕਹਿੰਦੇ ਵੀ ਦਰਵਾਜ਼ਾ ਬੰਦ ਕਰ ਲਓ, ਕੋਈ ਦੇਖੇ ਨਾ। ਪਰ ਜਿਹੜਾ ਪੜ੍ਹ ਲਿਆ ਸੀ ਨਾ ਵੀ ਘਟ ਘਟ ਕੇ ਅੰਤਰ ਕੀ ਜਾਣ, ਤੇ ਉਹ ਤਾਂ ਸਭ ਕੁਝ ਜਾਣਦਾ। ਮਹਾਰਾਜ ਕਹਿੰਦੇ ਭਾਈ ਮਨੁੱਖ ਕੀ ਕਰਦਾ? ਪਰਦੇ ਕਰ ਲੈਂਦਾ, ਪਰਦੇ ਕਰਕੇ ਕੁਕਰਮ ਕਰਦਾ, ਦੇ ਕਬਾੜ ਕਬਾੜ ਬੰਦ ਕਰ ਲੈਂਦਾ, ਦਰਵਾਜ਼ਾ ਬੰਦ ਕਰ ਲੈਂਦਾ। ਦੇ ਕਬਾੜ ਅਨਕ ਪੜਦੇ ਮੇ ਪਰ ਦਾਰਾ ਸੰਗ ਫਾਕੈ। ਕਹਿੰਦੇ ਚਿੱਤਰ ਗੁਪਤ ਜਬ ਲੇਖਾ ਮੰਗੇ, ਤਬ ਕੌਣ ਪੜਦਾ ਤੇਰਾ ਢਾਕੈ। ਕਿਉਂਕਿ ਉਹ ਅੰਦਰ ਨੂੰ ਜਾਣਦਾ। ਅਨਕ ਪੜਦੇ ਮੈਂ ਕਮਾਵੈ ਵਿਕਾਰ। ਉਹ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਤਾਂ ਜਾਣਦਾ ਹੈ, ਉਹ ਕੋ ਕੁਛ ਨਹੀਂ ਛੁਪਾ ਸਕਦਾ। ਜਿਹਨੂੰ ਆਪਾਂ ਕਹਿੰਦੇ ਅੰਤਰਜਾਮੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ।
ਇਹ ਪਰਮਾਤਮਾ ਸਾਨੂੰ ਗੁਰੂ ਮਹਾਰਾਜ ਸਬਕ ਦੇ ਰਹੇ, ਇਹ ਨਹੀਂ ਕਿ ਜਿਹੜੇ ਕਰਦੇ ਉਹਨਾਂ ਦੀ ਗੱਲ ਕਰ ਰਹੇ ਆ, ਵੀ ਇਹ ਵੀ ਨਾਲ ਸਮਝਾ ਰਹੇ ਆ ਵੀ ਕੋਈ ਅੱਗੇ ਤੋਂ ਕੋਈ ਜੇ ਕਿਤੇ ਕਰਨਾ ਪੈ ਜਾਏ ਤਾਂ ਕਰੀ ਨਾ, ਵੀ ਰੱਬ ਜਾਣਦਾ। ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਬਹੁਤ ਸਾਫ਼ ਸੁਥਰੇ ਹਾਂ, ਤੇ ਉਹ ਵੀ ਗਲਤੀ ਕਰ ਬੈਠਦੇ ਆ, ਤੇ ਉਹਨਾਂ ਨੂੰ ਵੀ ਸਮਝਾ ਰਹੇ ਆ ਵੀ ਕਿਤੇ ਸੋਚਿਓ ਨਾ ਵੀ ਕਿਤੇ ਰੱਬ ਦੇਖਦਾ ਨਹੀਂ ਹੈ। ਇਹ ਗਲਤੀ ਕਰਦਾ ਨਾ ਚੋਰ, ਕਹਿੰਦਾ ਕਿਸੇ ਨੇ ਦੇਖਿਆ ਨਹੀਂ, ਫਿਰ ਉਹ ਚੋਰ ਫਿਰ ਬਣ ਜਾਂਦਾ, ਫਿਰ ਹੁਸ਼ਿਆਰ ਬਣ ਜਾਂਦਾ ਵੀ ਕਿਹੜਾ ਦੇਖਦਾ। ਪਰ ਕਹਿੰਦੇ ਹਨ ਫਿਰ ਸੌ ਸੁਨਿਆਰੇ ਦੀ ਇੱਕ ਲੁਹਾਰ ਦੀ, ਫਿਰ ਤੇ ਉਹ ਇੱਦਾਂ ਹੁੰਦਾ, ਫਿਰ ਉਹ ਸੁਨਿਆਰ ਦਾ ਟਿਕ ਟਿਕ ਕਰਦਾ ਨਾ, ਫਿਰ ਲੁਹਾਰ ਤਾਂ ਇੱਕ ਵਾਰੀ ਮਾਰਦਾ ਜ਼ੋਰ ਦੀ। ਤੇ ਮਹਾਰਾਜ ਕਹਿੰਦੇ ਅਨਕ ਪੜਦੇ ਮੈਂ ਕਮਾਵੇ ਵਿਕਾਰ। ਉਹ ਕਰਦਾ ਪਰਦੇ ਕਰਦਾ, ਕਹਿੰਦਾ ਨਹੀਂ ਪਤਾ ਲੱਗਾ ਭਾਈ। ਅੱਜ ਨਾ ਲੋਕੀ ਡਰਦੇ ਆ, ਆ ਕੈਮਰੇ ਲੱਗ ਗਏ, ਕੈਮਰਿਆਂ ਤੋਂ ਡਰਦੇ, ਪਰ ਜਿਹੜਾ ਰੱਬ ਅੰਦਰ ਬੈਠਾ ਤੇ ਉਹਦੇ ਤੋਂ ਨਹੀਂ ਡਰਦਾ। ਸਤਿਗੁਰੂ ਸਾਨੂੰ ਸਮਝਾ ਰਹੇ, ਅਨਕ ਪੜਦੇ ਮੈਂ ਕਮਾਵੈਂ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਇਹ ਨਾ ਕਹੋ ਨਹੀਂ ਪਤਾ ਲੱਗਾ। ਮਹਾਰਾਜ ਕਹਿੰਦੇ ਇੱਕ ਸਮਾਂ ਇੱਕ ਖਿੰਨ ਲੱਗਣਾ, ਸਾਰੇ ਪੂਰੇ ਸੰਸਾਰ ਵਿੱਚ ਪ੍ਰਗਟ ਹੋ ਜਾਓਗੇ। ਆ ਕਿੰਨੇ ਕੁ ਦੇਰ ਕਹਿੰਦੇ ਨਾ ਚੋਰ ਚੋਰ ਦੀ ਮਾਂ ਜਿਹੜੀ ਹੈ ਖੈਰ ਮਨਾਏਗੀ, ਤੋ ਇੱਕ ਦਿਨ ਤਾਂ ਪ੍ਰਗਟ ਹੋ ਹੀ ਜਾਣਾ। ਅਨਕ ਪੜਦੇ ਮੈਂ ਕਮਾਵੇਂ ਬੇਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਪਰ ਆਖਰ ਵਿੱਚ ਕਹਿੰਦੇ ਅੰਤਰ ਸਾਚ, ਜਿਨ੍ਹਾਂ ਦੇ ਅੰਦਰ ਸੱਚ ਹੈ, ਸੱਚ ਨਾਲ ਜੁੜੇ ਆ, ਨਾਮ ਰਸ ਮਰਾਤਾ, ਉਹ ਰਸ ਨਾਮ ਦੇ ਰਸ ਵਿੱਚ ਰਤੇ ਹੋਏ ਆ। ਨਾਨਕ ਤਿਸ ਕਿਰਪਾਲ ਵਿਧਾਤਾ, ਵਿਧਾਤਾ ਜਿਹੜੇ ਸਾਰੀ ਦੁਨੀਆ ਬਣਾਈ ਹੈ, ਉਹ ਕਿਰਪਾਲੂ ਹੈ ਉਹਦੇ ਉੱਪਰ ਜਿਹਦੇ ਅੰਦਰ ਅੰਤਰ ਸਾਚ ਨਾਮ ਰਸ ਰਾਤਾ, ਤੇ ਉਹ ਪਰਮੇਸ਼ਰ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਮਹਾਰਾਜ ਕਿਰਪਾ ਕਰ ਰਹੇ ਆ। ਕਹਿੰਦੇ ਰਾਮ ਰਮੈ ਸੋਈ ਰਮਾਨਾ, ਜਲ ਥਲ ਮਈਅਲ ਏਕ ਸਮਾਨ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਸਮੇਂ ਦੀ ਸਮਾਪਤੀ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।